ਅੱਜ ਦੇ ਟਾਈਮ ਵਿੱਚ ਪੈਸੇ ਦੀ ਇੰਪੋਰਟੈਂਸ ਕਿੰਨੀ ਜ਼ਿਆਦਾ ਹੈ, ਇਹ ਤਾਂ ਸਾਨੂੰ ਸਭ ਨੂੰ ਹੀ ਪਤਾ ਹੈ। ਇਸ ਲਈ ਪੈਸਾ ਕਮਾਉਣ ਦੇ ਨਾਲ ਨਾਲ ਪੈਸੇ ਨੂੰ ਇਨਵੈਸਟ ਕਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਵੀ ਗੱਲ ਇਨਵੈਸਟਮੈਂਟ ਦੀ ਹੁੰਦੀ ਹੈ ਤਾਂ ਅਸੀਂ ਬਹੁਤ ਜਗ੍ਹਾ ਸੁਣਦੇ ਹਾਂ mutual funds sahihai, ਕਿਉਂਕਿ ਮਿਊਚੁਅਲ ਫੰਡਸ ਵਿੱਚ ਇਨਵੈਸਟ ਕਰਨ ਵਾਲੇ ਲੋਕਾਂ ਦੀ ਸੰਖਿਆ ਦਿਨ ਬ ਦਿਨ ਵੱਧ ਰਹੀ ਹੈ। ਪਰ ਜਦੋਂ ਵੀ ਕੋਈ ਬਿਗਨਰ ਮਿਊਚੁਅਲ ਫੰਡਸ ਵਿੱਚ ਇਨਵੈਸਟਮੈਂਟ ਕਰਨ ਬਾਰੇ ਸੋਚਦਾ ਹੈ ਤਾਂ ਇਹ ਸਵਾਲ ਉਸ ਦੇ ਮਨ ਵਿੱਚ ਜ਼ਰੂਰ ਹੁੰਦੇ ਨੇ ਕਿ ਮਿਊਚੁਅਲ ਫੰਡਸ ਵਿੱਚ ਇਨਵੈਸਟਮੈਂਟ ਸ਼ੁਰੂ ਕਿਸ ਤਰ੍ਹਾਂ ਕੀਤੀ ਜਾਵੇ, ਬੈਂਕਸ ਰਾਹੀਂ ਜਾਂ ਗਰੋ, ਜ਼ਰੋਦਾ, ਅਪਸਟਾਕ ਐਕਸੈਟਰਾ ਐਪਸ ਰਾਹੀਂ। ਦੂਸਰਾ, ਬੈਂਕ ਰਾਹੀਂ ਮਿਊਚੁਅਲ ਫੰਡਸ ਵਿੱਚ ਇਨਵੈਸਟਮੈਂਟ ਕਰਨ ਅਤੇ ਐਪਸ ਰਾਹੀਂ ਮਿਊਚੁਅਲ ਫੰਡਸ ਵਿੱਚ ਇਨਵੈਸਟਮੈਂਟ ਕਰਨ ਵਿੱਚ ਕੀ ਫਰਕ ਹੈ, ਕਿਸ ਤਰ੍ਹਾਂ ਇਨਵੈਸਟਮੈਂਟ ਕਰਨ ਨਾਲ ਤੁਹਾਨੂੰ ਜ਼ਿਆਦਾ ਫਾਇਦਾ ਹੋਵੇਗਾ। ਤੀਸਰਾ, ਜੇਕਰ ਗਰੋ, ਜ਼ਰੋਦਾ, ਅਪਸਟਾਕ ਐਪਸ ਬੰਦ ਹੋ ਗਈ ਜਾਂ ਕੰਪਨੀ ਭੱਜ ਗਈ ਤਾਂ ਮੇਰਾ ਪੈਸਾ ਕਿੱਥੇ ਜਾਵੇਗਾ ਜਾਂ ਮੇਰੇ ਪੈਸੇ ਨਾਲ ਕੀ ਹੋਵੇਗਾ। ਜੇਕਰ ਤੁਹਾਡੇ ਮਨ ਵਿੱਚ ਵੀ ਕਦੇ ਇਹ ਸਵਾਲ ਆਏ ਨੇ ਤਾਂ don't worry, ਇਹ ਸਵਾਲਾਂ ਦੇ ਆਨਸਰ ਤੁਹਾਨੂੰ ਇਹ ਵੀਡੀਓ ਨੂੰ ਦੇਖਣ ਤੋਂ ਬਾਅਦ ਮਿਲ ਜਾਣਗੇ। ਇਸ ਲਈ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਪੂਰਾ ਦੇਖਿਓ, ਕਿਉਂਕਿ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਇਸ ਵੀਡੀਓ ਵਿੱਚ ਤੁਹਾਨੂੰ ਜੋ ਜਾਣਕਾਰੀ ਮਿਲੇਗੀ ਉਹ ਤੁਹਾਨੂੰ ਬੈਂਕ ਡਿਸਟ੍ਰੀਬਿਊਟਰ ਜਾਂ ਬੈਂਕ ਕਦੇ ਵੀ ਨਹੀਂ ਦੱਸੇਗੀ ਜਦੋਂ ਤੁਸੀਂ ਮਿਊਚੁਅਲ ਫੰਡਸ ਵਿੱਚ ਇਨਵੈਸਟਮੈਂਟ ਸ਼ੁਰੂ ਕਰੋਗੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Personal Finance Punjabi ਦੇ ਉੱਤੇ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਬਿਨਾਂ ਦੇਰੀ ਤੋਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਦੋਸਤੋ, ਦੋ ਤਰੀਕਿਆਂ ਨਾਲ ਤੁਸੀਂ ਮਿਊਚੁਅਲ ਫੰਡਸ ਵਿੱਚ ਪੈਸਾ ਇਨਵੈਸਟ ਕਰ ਸਕਦੇ ਹੋ, ਬੈਂਕਸ ਰਾਹੀਂ ਜਾਂ ਬ੍ਰੋਕਰੇਜ ਐਪ ਰਾਹੀਂ, ਜਿਵੇਂ ਗਰੋ, ਜ਼ਰੋਦਾ, ਅਪਸਟਾਕ ਐਕਸੈਟਰਾ। ਮੰਨ ਲਓ ਤੁਸੀਂ ਕਿਸੇ ਵੀ ਮਿਊਚੁਅਲ ਫੰਡਸ ਵਿੱਚ ਬੈਂਕ ਡਿਸਟ੍ਰੀਬਿਊਟਰ ਰਾਹੀਂ ਪੰਜ ਹਜ਼ਾਰ ਦੀ ਮੰਥਲੀ ਐਸ I P ਕਰਦੇ ਹੋ ਪੰਦਰਾਂ ਸਾਲ ਲਈ, ਤੇ ਸੇਮ ਮਿਊਚੁਅਲ ਫੰਡਸ ਵਿੱਚ ਤੁਹਾਡਾ ਦੋਸਤ ਗਰੋ ਐਪ ਰਾਹੀਂ ਪੰਜ ਹਜ਼ਾਰ ਦੀ ਮੰਥਲੀ ਐਸ I P ਕਰਦਾ ਹੈ ਪੰਦਰਾਂ ਸਾਲ ਲਈ। ਪੰਦਰਾਂ ਸਾਲ ਬਾਅਦ ਤੁਹਾਡੇ ਦੋਸਤ ਨੂੰ ਤੁਹਾਡੇ ਨਾਲੋਂ ਜ਼ਿਆਦਾ ਰਿਟਰਨ ਮਿਲੇਗਾ। ਤੁਸੀਂ ਸੋਚਦੇ ਹੋਵੋਗੇ ਕਿ ਇਹ ਕਿਸ ਤਰ੍ਹਾਂ, same amount, same time, same mutual fund, ਫਿਰ ਵੀ ਇਹ ਕਿਵੇਂ ਹੋ ਸਕਦਾ ਹੈ? ਦੋਸਤੋ, ਇਸ ਕਨਸੈਪਟ ਨੂੰ ਸਮਝਣ ਲਈ ਤੁਹਾਨੂੰ ਰੈਗੂਲਰ ਪਲਾਨ ਅਤੇ ਡਾਇਰੈਕਟ ਪਲਾਨ ਨੂੰ ਸਮਝਣਾ ਪਵੇਗਾ। ਰੈਗੂਲਰ ਪਲਾਨ, ਜਦੋਂ ਤੁਸੀਂ ਬੈਂਕਸ ਰਾਹੀਂ ਜਾਂ ਬੈਂਕ ਡਿਸਟ੍ਰੀਬਿਊਟਰ ਰਾਹੀਂ ਮਿਊਚੁਅਲ ਫੰਡਸ ਵਿੱਚ ਪੈਸਾ ਇਨਵੈਸਟ ਕਰਦੇ ਹੋ ਤਾਂ ਉਹ ਡਿਸਟ੍ਰੀਬਿਊਟਰ ਤੁਹਾਡੇ ਪੈਸੇ ਨੂੰ ਮਿਊਚੁਅਲ ਫੰਡਸ ਵਿੱਚ ਇਨਵੈਸਟ ਕਰਦਾ ਹੈ। ਮਤਲਬ ਤੁਹਾਡੇ ਪੈਸੇ ਅਤੇ ਮਿਊਚੁਅਲ ਫੰਡਸ ਵਿੱਚ ਡਿਸਟ੍ਰੀਬਿਊਟਰ ਵੀ ਹੁੰਦਾ ਹੈ ਜੋ ਤੁਹਾਡੇ ਪੈਸੇ ਨੂੰ ਮਿਊਚੁਅਲ ਫੰਡਸ ਵਿੱਚ ਇਨਵੈਸਟ ਕਰਵਾਉਂਦਾ ਹੈ। ਇਸ ਕੰਮ ਦੀ ਉਹ ਫੀਸ ਚਾਰਜ ਕਰਦਾ ਹੈ ਜਿਸ ਨੂੰ ਡਿਸਟ੍ਰੀਬਿਊਟਰ ਫੀਸ ਕਿਹਾ ਜਾਂਦਾ ਹੈ। ਮਤਲਬ ਤੁਹਾਡੇ ਪੈਸੇ ਅਤੇ ਮਿਊਚੁਅਲ ਫੰਡਸ ਵਿੱਚ ਥਰਡ ਪਰਸਨ ਵੀ ਹੈ ਜੋ ਬੈਂਕ ਡਿਸਟ੍ਰੀਬਿਊਟਰ ਹੈ। ਇਸ ਨੂੰ ਰੈਗੂਲਰ ਪਲਾਨ ਕਿਹਾ ਜਾਂਦਾ ਹੈ ਜਦੋਂ ਤੁਹਾਡੇ ਤੇ ਮਿਊਚੁਅਲ ਫੰਡਸ ਵਿੱਚ ਕੋਈ ਥਰਡ ਪਰਸਨ ਵੀ ਹੁੰਦਾ ਹੈ। ਹੁਣ ਗੱਲ ਕਰਦੇ ਹਾਂ ਡਾਇਰੈਕਟ ਪਲਾਨ ਦੀ। ਜਦੋਂ ਤੁਸੀਂ ਕਿਸੇ ਵੀ ਬ੍ਰੋਕਰੇਜ ਐਪ ਜਿਵੇਂ ਗਰੋ, ਜ਼ਰੋਦਾ, ਅਪਸਟਾਕ ਐਕਸੈਟਰਾ ਕਿਸੇ ਵੀ ਐਪ ਤੋਂ ਮਿਊਚੁਅਲ ਫੰਡਸ ਖਰੀਦਦੇ ਹੋ ਤਾਂ ਤੁਸੀਂ ਡਾਇਰੈਕਟ A M C ਤੋਂ ਮਿਊਚੁਅਲ ਫੰਡਸ ਖਰੀਦਦੇ ਹੋ। ਕੋਈ ਵੀ ਥਰਡ ਪਰਸਨ ਤੁਹਾਡੇ ਤੇ ਮਿਊਚੁਅਲ ਫੰਡਸ ਵਿੱਚ ਨਹੀਂ ਹੁੰਦਾ। ਬ੍ਰੋਕਰੇਜ ਐਪ ਸਿਰਫ ਟ੍ਰਾਂਜੈਕਸ਼ਨ ਪਲੇਟਫਾਰਮ ਦਾ ਕੰਮ ਕਰਦਾ ਹੈ ਜਿਸ ਦੇ ਥਰੂ ਤੁਸੀਂ ਮਿਊਚੁਅਲ ਫੰਡਸ ਵਿੱਚ ਇਨਵੈਸਟਮੈਂਟ ਕਰਦੇ ਹੋ। ਇਸ ਲਈ ਗਰੋ ਜਾਂ ਕਿਸੇ ਵੀ ਹੋਰ ਐਪ ਤੋਂ ਤੁਸੀਂ ਮਿਊਚੁਅਲ ਫੰਡਸ ਖਰੀਦਦੇ ਹੋ ਤਾਂ ਤੁਸੀਂ ਡਾਇਰੈਕਟ ਪਲਾਨ ਰਾਹੀਂ ਇਨਵੈਸਟਮੈਂਟ ਕਰਦੇ ਹੋ। ਦੋਸਤੋ, ਜੇਕਰ ਤੁਸੀਂ ਰੈਗੂਲਰ ਪਲਾਨ ਰਾਹੀਂ ਮਿਊਚੁਅਲ ਫੰਡਸ ਵਿੱਚ ਇਨਵੈਸਟਮੈਂਟ ਕਰਦੇ ਹੋ ਤਾਂ ਤੁਹਾਨੂੰ ਇੱਕ ਤੋਂ ਡੇਢ ਪਰਸੈਂਟ ਦਾ ਨੁਕਸਾਨ ਹੁੰਦਾ ਹੈ, ਕਿਉਂਕਿ ਰੈਗੂਲਰ ਪਲਾਨ ਦੀ Expense ratio direct plan ਨਾਲੋਂ ਜ਼ਿਆਦਾ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ S B I small cap fund the regular plan the expense ratio ਅਤੇ ਡਾਇਰੈਕਟ ਪਲਾਨ ਦੀ ਐਕਸਪੈਂਸ ਰੇਸ਼ੋ ਜ਼ੀਰੋ ਪੁਆਇੰਟ ਛੇ ਨੌਂ ਹੈ।
ਹੁਣ ਤੁਸੀਂ ਸੋਚਦੇ ਹੋਵੋਗੇ ਕਿ ਰੈਗੂਲਰ ਪਲਾਨ ਦੀ ਐਕਸਪੈਂਸ ਰੇਸ਼ੋ ਜ਼ਿਆਦਾ ਕਿਉਂ ਹੁੰਦੀ ਹੈ। ਜਦੋਂ ਤੁਸੀਂ ਰੈਗੂਲਰ ਪਲਾਨ ਰਾਹੀਂ ਮਿਊਚੁਅਲ ਫੰਡਸ ਖਰੀਦਦੇ ਹੋ ਤਾਂ ਡਿਸਟ੍ਰੀਬਿਊਟਰ ਜੋ ਫੀਸ ਚਾਰਜ ਕਰਦਾ ਹੈ, ਉਹ ਮਿਊਚੁਅਲ ਫੰਡਸ ਕੰਪਨੀ ਤੁਹਾਡੇ ਪੈਸੇ ਵਿੱਚੋਂ ਹੀ ਡਿਸਟ੍ਰੀਬਿਊਟਰ ਨੂੰ ਦਿੰਦੀ ਹੈ। ਇਸ ਲਈ ਹੀ ਰੈਗੂਲਰ ਪਲਾਨ ਦੀ ਐਕਸਪੈਂਸ ਰੇਸ਼ੋ ਜ਼ਿਆਦਾ ਹੁੰਦੀ ਹੈ, ਕਿਉਂਕਿ ਉਸ ਵਿੱਚੋਂ ਡਿਸਟ੍ਰੀਬਿਊਟਰ ਦੀ ਫੀਸ ਵੀ ਦਿੱਤੀ ਜਾਂਦੀ ਹੈ ਤੇ ਇਹ ਫੀਸ ਉਹਨਾਂ ਟਾਈਮ ਲਈ ਹੀ ਡਿਸਟ੍ਰੀਬਿਊਟਰ ਨੂੰ ਮਿਲਦੀ ਰਹਿੰਦੀ ਹੈ ਜਿੰਨਾ ਟਾਈਮ ਤੁਸੀਂ ਪੈਸਾ ਇਨਵੈਸਟ ਕਰਦੇ ਰਹਿੰਦੇ ਹੋ। ਜੇਕਰ ਤੁਸੀਂ ਸੋਚਦੇ ਹੋ ਕਿ ਇੱਕ ਪਰਸੈਂਟ ਨਾਲ ਕੀ ਫਰਕ ਪੈਂਦਾ ਹੈ, ਤਾਂ ਤੁਸੀਂ ਬਹੁਤ ਗਲਤ ਸੋਚ ਰਹੇ ਹੋ। ਜਦੋਂ ਤੁਸੀਂ ਲੰਬੇ ਟਾਈਮ ਲਈ ਮਿਊਚੁਅਲ ਫੰਡਸ ਵਿੱਚ ਪੈਸਾ ਇਨਵੈਸਟ ਕਰਦੇ ਹੋ ਤਾਂ ਇੱਕ ਪਰਸੈਂਟ ਨਾਲ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਹੈ। ਰੈਗੂਲਰ ਪਲਾਨ ਅਤੇ Direct plan ਨੂੰ ਸਮਝ ਕੇ ਤੁਹਾਨੂੰ ਇਹ ਤਾਂ ਸਮਝ ਆ ਗਿਆ ਹੋਵੇਗਾ ਕਿ ਇਨਵੈਸਟਮੈਂਟ ਸ਼ੁਰੂ ਕਿਸ ਤਰ੍ਹਾਂ ਕਰਨੀ ਹੈ, ਬੈਂਕ ਰਾਹੀਂ ਜਾਂ ਐਪਸ ਰਾਹੀਂ। ਹੁਣ ਗੱਲ ਕਰਦੇ ਹਾਂ, ਮੰਨ ਲਓ ਤੁਸੀਂ ਗਰੋ ਐਪ ਰਾਹੀਂ ਮਿਊਚੁਅਲ ਫੰਡਸ ਵਿੱਚ ਇਨਵੈਸਟਮੈਂਟ ਕਰਦੇ ਹੋ ਤੇ ਗਰੋ ਐਪਸ ਬੰਦ ਹੋ ਗਈ ਜਾਂ ਕੰਪਨੀ ਭੱਜ ਗਈ, ਤਾਂ ਤੁਹਾਡਾ ਪੈਸਾ ਕਿੱਥੇ ਜਾਵੇਗਾ? ਜਦੋਂ ਵੀ ਅਸੀਂ ਕਿਸੇ ਵੀ ਮਿਊਚੁਅਲ ਫੰਡਸ ਵਿੱਚ ਇਨਵੈਸਟਮੈਂਟ ਸਟਾਰਟ ਕਰਦੇ ਹਾਂ ਤਾਂ ਉਦੋਂ ਸਾਨੂੰ ਫੋਲੀਓ ਨੰਬਰ ਮਿਲਦਾ ਹੈ। ਉਸ ਫੋਲੀਓ ਨੰਬਰ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਜਾਂ ਕਿਤੇ ਲਿਖ ਕੇ ਰੱਖ ਲੈਣਾ ਚਾਹੀਦਾ ਹੈ, ਜੋ ਤੁਹਾਨੂੰ ਕਦੇ ਵੀ ਨਾ ਭੁੱਲੇ, ਕਿਉਂਕਿ ਇਨ ਕੇਸ ਗਰੋ ਐਪ ਬੰਦ ਹੋ ਜਾਂਦੀ ਹੈ ਤਾਂ ਤੁਸੀਂ ਡਾਇਰੈਕਟ A M C ਤੋਂ ਪੈਸਾ ਵਿਡਰਾਲ ਕਰਵਾ ਸਕਦੇ ਹੋ ਜਾਂ ਆਪਣੀ ਇਨਵੈਸਟਮੈਂਟ ਨੂੰ ਜਾਰੀ ਰੱਖ ਸਕਦੇ ਹੋ, ਪਰ ਇਹ ਕਰਨ ਲਈ ਤੁਹਾਡੇ ਕੋਲ ਫੋਲੀਓ ਨੰਬਰ ਹੋਣਾ ਚਾਹੀਦਾ ਹੈ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਉਮੀਦ ਆ ਇਸ ਵੀਡੀਓ ਤੋਂ ਤੁਹਾਨੂੰ ਹੈਲਪ ਮਿਲੇਗੀ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਮਿਲਦੇ ਹਾਂ ਛੇਤੀ ਹੀ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਧੰਨਵਾਦ।